ਕਹਿੰਦੇ ਆਮ ਆਦਮੀ ਪਾਰਟੀ ਦੇ ਵਿੱਚ ਜੇ ਕੋਈ ਸੱਚ ਬੋਲਦਾ ਤਾਂ ਉਹਨੂੰ ਸਜ਼ਾ ਵੀ ਸਖਤ ਮਿਲਦੀ ਆ। ਤਾਜ਼ਾ ਮਿਸਾਲ ਆ ਪਟਿਆਲਾ ਜ਼ਿਲ੍ਹੇ ਦੀ ਗੱਲ ਕਰਦੇ ਆ, ਹਲਕਾ ਘਨੌਰ ਦੀ, ਜਿੱਥੋਂ ਕਿ ਪਠਾਣ ਮਾਜਰਾ ਵੱਲੋਂ ਸੱਚ ਬੋਲਿਆ, ਲੋਕਾਂ ਦੇ ਹੱਕ ਦੀ ਆਵਾਜ਼ ਚੁੱਕੀ ਹੜ੍ਹਾਂ ਨੂੰ ਲੈ ਕੇ, ਪਰ ਉਹਨੂੰ ਸਖਤ ਸਜ਼ਾ ਜ਼ਰੂਰ ਮਿਲ ਰਹੀ ਆ। ਉਹਦੇ ਪਰਿਵਾਰ ਨੂੰ ਮਿਲ ਰਹੀ ਆ, ਉਹਦੇ ਬੇਟੇ ਨੂੰ ਮਿਲ ਰਹੀ ਆ, ਉਹਦੀ ਬੇਟੀ ਨੂੰ ਮਿਲ ਰਹੀ ਆ, ਉਹਦੀ ਪਤਨੀ ਨੂੰ ਵੀ ਮਿਲ ਰਹੀ ਆ। ਕਹਿੰਦੇ ਹੁਣ ਉਹਦੀ ਪਤਨੀ ਜੇਰੇ ਇਲਾਜ ਆ ਇੱਕ ਪ੍ਰਾਈਵੇਟ ਹਸਪਤਾਲ ਪਟਿਆਲਾ ਦੇ ਵਿੱਚ, ਉਹਨੂੰ ਵੀ ਮਿਲਣ ਤੱਕ ਨਹੀਂ ਦਿੱਤਾ ਜਾ ਰਿਹਾ। ਇਸ ਨੂੰ ਲੈ ਕੇ ਗੱਲਬਾਤ ਕਰਾਂਗੇ ਅਸੀਂ। ਸਿਆਸੀ ਮਾਹਰ ਨੇ ਮਹੰਤ ਹਰਵਿੰਦਰ ਸਿੰਘ ਖਨੌੜਾ ਨੇ, ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪਟਿਆਲਾ ਤੋਂ। ਖਨੌੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਹ ਜਿਹੜਾ ਸੱਚ ਬੋਲਣਾ ਪਠਾਣ ਮਾਜਰੇ ਨੂੰ ਇੰਨਾ ਮਹਿੰਗਾ ਕਿਉਂ ਪਿਆ?
ਮਾਨ ਸਾਹਿਬ, ਦੇਖੋ, ਗੱਲ ਇਹ ਆ ਵੀ ਚਾਹੇ ਅਸੀਂ ਅਲੱਗ-ਅਲੱਗ ਪਾਰਟੀਆਂ ਵਿੱਚ ਆ, ਮੈਂ ਕਾਂਗਰਸ ਵਿੱਚ, ਉਹ ਆਮ ਆਦਮੀ ਪਾਰਟੀ ਵਿੱਚ, ਪਰ ਮਨ ਨੂੰ ਬਹੁਤ ਦੁੱਖ ਹੋਇਆ ਕਿਉਂਕਿ ਇਹੋ ਜਿਹਾ ਵਤੀਰਾ ਇੱਕ ਐਮਐਲਏ ਦੇ ਨਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਐਮਐਲਏ ਨੇ ਜਿਹੜੀ ਗੱਲ ਕੀਤੀ ਉਸ ਸਮੇਂ ਹੜ੍ਹਾਂ ਦੇ ਨਾਲ ਜਿਹੜਾ ਉਹ ਏਰੀਆ ਘੱਗਰ ਦੇ ਨਾਲ ਨਾਲ ਉਹ ਸਾਰਾ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਮੈਨੂੰ ਆਪ ਮੈਂ ਜਾ ਕੇ ਵੇਖਿਆ, ਉੱਥੇ ਇੰਨਾ ਪਾਣੀ ਸੀ, ਉਹਦੇ ਵਿੱਚ ਜਿਹੜੀ ਨਲਾਇਕੀ ਆ ਉਹ ਇਹਦੇ ਵਿੱਚ ਕੋਈ ਦੋ ਰਾਹਾਂ ਨਹੀਂ, ਉਹ ਸਰਕਾਰ ਦੀ ਆ, ਇਰੀਗੇਸ਼ਨ ਡਿਪਾਰਟਮੈਂਟ ਦੀ ਆ, ਉਹਦੀ ਜ਼ਿੰਮੇਵਾਰੀ ਕ੍ਰਿਸ਼ਨ ਕੁਮਾਰ ਦੀ ਆ ਜੋ ਸੈਕਟਰੀ ਨੇ, ਤੇ ਮਿਨਿਸਟਰ ਸਾਹਿਬ ਬਰਿੰਦਰ ਗੋਇਲ ਜੀ ਦੀ ਆ ਤੇ ਮੁੱਖ ਮੰਤਰੀ ਪੰਜਾਬ ਦੀ ਆ। ਤੇ ਉਹਨਾਂ ਨੇ ਜਦੋਂ ਪਾਣੀ ਦੇ ਹਾਲਾਤ ਇੰਨੇ ਬੇਕਾਬੂ ਹੋ ਗਏ ਘੱਗਰ ਚੋਂ, ਜਿਹਦੀ ਕਿ ਪਹਿਲਾਂ ਨਾ ਤਾਂ ਸਫਾਈ ਕੀਤੀ ਗਈ, 6 ਮਹੀਨੇ ਪਹਿਲਾਂ ਜਿਹੜੀਆਂ ਇਹਨਾਂ ਦੀਆਂ ਘੱਗਰਾਂ ਦੀਆਂ, ਨਦੀਆਂ ਦੀਆਂ, ਇਹ ਸਾਰੀਆਂ ਚੋਇਆਂ ਦੀਆਂ, ਮਾਨ ਸਾਹਿਬ, ਸਫਾਈ ਕਰਨੀ ਅਤੀ ਜ਼ਰੂਰੀ ਹੁੰਦੀ ਹੈ। ਇਹ ਕੋਈ ਨਵਾਂ ਕੰਮ ਨਹੀਂ, ਨਾ ਹੀ ਕੋਈ ਨਵਾਂ ਕੋਈ ਮੀਂਹ ਪਿਆ ਪੰਜਾਬ ਦੇ ਵਿੱਚ, ਬਾਰਿਸ਼ਾਂ ਹੁੰਦੀਆਂ ਨੇ, ਪਰ ਜਿਹੜੇ ਪਾਣੀ ਦਾ ਕੋਈ ਜਾਣ ਦਾ ਪ੍ਰਬੰਧ ਨਹੀਂ ਕੀਤਾ ਗਿਆ, ਕੋਈ ਚੋਇਆਂ ਦੀ, ਡਰੇਨਜ ਦੀ, ਨਦੀਆਂ ਦੀ, ਘੱਗਰ ਦੀ ਸਫਾਈ ਨਹੀਂ ਕੀਤੀ, ਉਹਦੀ ਬਦੌਲਤ ਇਹ ਹੋਇਆ। ਤਾਂ ਉੱਥੇ ਜਦੋਂ ਲੋਕਾਂ 'ਚ ਲੋਕ ਤਾਂ ਵੀ ਦੇਖੋ ਸਵਾਲ ਕਰਨਗੇ, ਫਸਲ ਮਰ ਗਈ, ਪੁੱਤਾਂ ਵਾਂਗੂ ਪਾਲੀ ਵੀ ਆ ਮਾਨ ਸਾਹਿਬ, 6 ਮਹੀਨੇ ਬਾਅਦ ਉਹੀ ਕਮਾਈ ਆਉਣੀ ਆ, ਜਿਹੜਾ ਜੇਬ ਚੋਂ ਲੈ ਲੈ ਕੇ ਆੜ੍ਹਤੀ ਕੋਲੋਂ ਪੈਸਾ ਲਾ ਦਿੰਦਾ ਜ਼ਿਮੀਂਦਾਰ, ਤੇ ਉਹ ਤੋਂ ਬਾਅਦ ਉਹ ਬਰਬਾਦ ਹੁੰਦੀ ਜਿਵੇਂ।
ਬਿਲਕੁਲ ਖਨੌੜਾ ਸਾਹਿਬ, ਗੱਲ ਇਹ ਆ, ਲੋਕ ਵਿਧਾਇਕ ਚੁਣਦੇ ਨੇ, ਲੋਕਾਂ ਦੀ ਜੇ ਆਵਾਜ਼ ਵਿਧਾਇਕ ਨਹੀਂ ਚੁੱਕੂਗਾ, ਉਹ ਫਿਰ ਕਾਹਦਾ ਵਿਧਾਇਕ ਆ? ਉਹਨੇ ਆਵਾਜ਼ ਤਾਂ ਚੁੱਕੀ ਆ ਨਾ।
ਨਹੀਂ ਨਹੀਂ, ਬਿਲਕੁਲ ਆਵਾਜ਼ ਚੁੱਕੀ ਆਪਣੀ ਸਰਕਾਰ ਦੇ ਖਿਲਾਫ। ਸਾਡੀ ਤਾਂ ਕਾਂਗਰਸ ਪਾਰਟੀ ਨੇ ਬੜਾ ਰੌਲਾ ਪਾਇਆ, ਸਾਡੀ ਤਾਂ ਸੁਣੀ ਨਹੀਂ ਗਈ, ਪਰ ਜੇ ਉਹਨਾਂ ਦੇ ਆਪਣੇ ਐਮਐਲਏ ਨੇ, ਮੈਂ ਇਹ ਵੀ ਗੱਲ ਮਾਨ ਸਾਹਿਬ ਕਹੂੰ, ਇਹ ਇਕੱਲਾ ਐਮਐਲਏ ਹਰਮੀਤ ਮਾਨ ਨਹੀਂ ਸੀਗਾ, ਇਹਦੇ ਪਿੱਛੇ ਤੀ, ਪਰ ਉਹ ਮੈਨੂੰ ਹੁਣ ਕਹਿੰਦੇ ਨੂੰ ਇਹ ਮਹਿਸੂਸ ਹੋ ਰਿਹਾ ਵੀ ਉਹਨੂੰ ਮੌਕੇ ਤੇ ਜਿਹੜਾ ਉਹਦੇ ਨਾਲ ਵਤੀਰਾ ਹੋਇਆ, ਉਹ ਤੋਂ ਬਾਕੀ ਜਿਹੜੇ ਸੀ ਉਹ ਡਰ ਕੇ ਪਿੱਛੇ ਹਟ ਗਏ। ਪਹਿਲਾਂ ਸਾਰਿਆਂ ਦੀ ਇਕੱਠਿਆਂ ਦੀ ਰਾਏ ਤੀ ਵੀ ਮਾਨ ਸਾਹਿਬ, ਹਰਮੀਤ ਪਠਾਨ ਮਾਜਰਾ ਜੀ ਤੁਸੀਂ ਬੋਲੋ, ਪਰ ਹੁਣ ਜਦੋਂ ਸਰਕਾਰ ਨੇ ਚੂੜੀ ਜ਼ਿਆਦੇ ਕੱਸਤੀ, ਉਹ ਵੈਸੇ ਬਹੁਤ ਹੀ ਮਾੜੀ ਗੱਲ ਆ ਜਿਹੜੇ ਉਹਦੇ ਸਾਥੀਆਂ ਨੇ ਸਾਥ ਛੱਡਿਆ। ਮੈਂ ਇਸ ਗੱਲ ਦੀ ਨਿਖੇਧੀ ਕਰਦਾ ਕਿ ਉਹਨਾਂ ਨੇ ਸੱਚ ਸਰਕਾਰ ਨੂੰ ਸੀਸਾ ਦਿਖਾਇਆ ਸੀਗਾ ਤੇ ਸਰਕਾਰ ਨੂੰ ਆਪਣੀ ਇਹ ਗਲਤੀ ਨੂੰ ਮੰਨਣ ਦੀ ਬਜਾਏ ਉਹਨਾਂ ਨੇ ਉਹਤੇ ਕਾਰਵਾਈ ਕੀਤੀ। ਚਲੋ ਉਹਨਾਂ ਦਾ ਨਿੱਜੀ ਮਾਮਲਾ, ਪਰ ਐਮਐਲਏ ਦੇ ਨਾਲ ਉਹਦੇ ਪਰਿਵਾਰ ਨੂੰ, ਉਹਦੇ ਬੱਚਿਆਂ ਨੂੰ, ਉਹਦੀ ਬੇਟੀ ਆ ਯਾਰ ਜਵਾਨ ਵਿਆਹੁਣ ਵਾਲੀ ਆ, ਉਹਦਾ ਬੇਟਾ ਯਾਰ, ਆਪਾਂ ਵੀ ਧੀਆਂ ਭੈਣਾਂ ਵਾਲੇ ਆ, ਉਹਦੀ ਮਿਸਿਸ ਬਿਮਾਰ ਪਈ ਆ, ਅੱਜ ਉਹ ਹਸਪੀਟਲ 'ਚ ਆ, ਉਹਨੂੰ ਕੋਈ ਮਿਲਣ ਨਹੀਂ ਦੇ ਰਿਹਾ। ਇਹ ਕੋਈ ਤਰੀਕਾ ਜੀ? ਅੱਜ ਤੁਸੀਂ ਇੱਕ ਐਮਐਲਏ ਦਾ ਦੱਸੋ, ਉਹਦੀ ਮਿਸਿਸ ਨੇ ਕੀ ਕ੍ਰਾਈਮ ਕੀਤਾ? ਜੇ ਕ੍ਰਾਈਮ ਕੀਤਾ ਮਾਨ ਸਾਹਿਬ, ਤਾਂ ਮੈਂ ਕਹਿੰਦਾ ਪਰਚਾ ਦਿਓ। ਜੇ ਉਹਦੇ ਬੇਟੇ ਨੇ ਕੀਤਾ ਤਾਂ ਉਹਦੇ ਤੇ ਪਰਚਾ ਦਿਓ। ਜਦ ਉਹਨਾਂ ਦੀ ਕੋਈ ਕਾਰਵਾਈ ਨਹੀਂ ਤਾਂ ਫਿਰ ਉਸ ਪਰਿਵਾਰ ਨਾਲ ਇਹੋ ਜਿਹਾ ਵਤੀਰਾ ਕਰਨਾ, ਸਰਕਾਰੀ ਕੋਠੀ ਖਾਲੀ ਕਰਾ ਦਿਓ। ਪਹਿਲਾਂ ਮਿਸਿਜ ਸੀਐਮ ਆਪਣਾ ਫੁੱਫੜ ਕਹਿੰਦੀ, ਜਦ ਪਟਿਆਲੇ ਗੇੜਾ ਲੱਗਦਾ ਸੀ ਤਾਂ ਹਰਮੀਤ ਮਾਨ ਜੀ ਦੇ ਘਰੇ ਜਾਂਦੇ ਸੀਗੇ। ਉਹ ਪਤਾ ਨਹੀਂ ਇਹਦੇ ਵਿੱਚ ਕੋਈ ਅੰਦਰੋਂ ਖਬਰਾਂ ਕੋਈ ਹੋਰ ਗੱਲ ਹੋਵੇ, ਪਰ ਮੈਂ ਇਸ ਗੱਲ ਦੀ ਮਨ ਨੂੰ ਦੁੱਖ ਆ ਵੀ ਇਸ ਗੱਲ ਦੀ ਨਿਖੇਧੀ ਕਰਦਾ ਵੀ ਪਰਿਵਾਰ ਨਾਲ ਇਹੋ ਜਿਹਾ ਵਤੀਰਾ ਨਹੀਂ ਹੋਣਾ ਚਾਹੀਦਾ। ਹਿੰਦੁਸਤਾਨ ਦਾ ਸਾਬਕਾ ਕੇਂਦਰੀ ਮੰਤਰੀ ਆਏ ਤੇ ਇੱਥੋਂ ਪੰਜਾਬ ਦੇ ਸਾਬਕਾ ਮੰਤਰੀ ਕਾਂਗਰਸਮੈਨ ਮਿਲਣ ਗਏ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਉਹਨਾਂ ਨੇ ਕੋਈ ਕ੍ਰਾਈਮ ਥੋੜ੍ਹੀ ਕੀਤਾ।
ਬਿਲਕੁਲ, ਇਹ ਨਹੀਂ ਲੱਗ ਰਿਹਾ ਕਿਤੇ ਨਾ ਕਿਤੇ ਭਗਵੰਤ ਮਾਨ ਪਾਵਰਫੁੱਲ ਆ, 95 96 ਵਿਧਾਇਕ ਨੇ ਉਹਦੇ, ਤੇ ਇਸ ਕਰਕੇ ਤਾਂ ਨਹੀਂ, ਜੇ ਕਿਤੇ ਉਹ 60 61 62 ਹੁੰਦੇ ਫਿਰ ਤਾਂ ਫੁੱਲਾਂ ਵਾਂਗੂ ਪੂਜਣਾ ਸੀ ਉਹਨੂੰ।
ਦੇਖੋ ਤੁਸੀਂ, ਚਾਹੇ 92 ਨੇ ਮਾਨ ਸਾਹਿਬ, ਚਾਹੇ 93 ਨੇ, ਸਾਲ ਇੱਕ ਰਹਿ ਗਿਆ। ਸਾਲ ਦੇ ਬਾਅਦ ਪਤਾ ਲੱਗ ਜੂ। ਪਹਿਲਾਂ ਤਾਂ ਲੋਕ ਇਹਨਾਂ ਦੇ ਝੂਠੇ ਜਿਹੜੇ ਇਹਨਾਂ ਨੇ ਲਾਰੇ ਲਾਏ, ਕਦੇ 1100 ਰੁਪਈਆ ਭੈਣਾਂ ਨੂੰ ਮਹਿਲਾਵਾਂ ਨੂੰ ਦੇ ਦਾਂਗੇ ਅਸੀਂ, ਹਰ ਘਰ ਦੇ ਵਿੱਚ ਨੌਕਰੀ, ਕਰਜ਼ਾ ਮਾਫੀ, ਬਿਜਲੀ ਮਾਫੀ, ਐਡੇ ਐਡੀਆਂ ਗੱਲਾਂ ਕਰਕੇ ਕਰਪਸ਼ਨ ਖਤਮ ਕਰ ਦਾਂਗੇ। ਜਿਹੜੀ ਉਹ ਲਾਰਿਆਂ ਲਾ ਕੇ ਨਾ ਮਾਨ ਸਾਹਿਬ ਸਰਕਾਰ ਆਈ ਤੀ ਤੇ ਲੋਕਾਂ ਨੇ ਦੇਖ ਲਿਆ, ਤੁਸੀਂ 92 ਦੇ ਵਿੱਚੋਂ ਇਹਨਾਂ ਚੋਂ ਇੱਕ ਨਹੀਂ ਲੱਭਣਾ। ਤੇ ਮੈਂ ਇੱਕ ਗੱਲ ਤੁਹਾਨੂੰ ਮਾਨ ਸਾਹਿਬ ਹੋਰ ਵੀ ਕਹੂੰ, ਜਿਹੜਾ ਦੁੱਖ ਹੋਇਆ, ਚੀਫ ਮਿਨਿਸਟਰ ਪੰਜਾਬ ਇੱਕ ਜ਼ਿੰਮੇਵਾਰੀ ਪੋਸਟ ਤੇ ਬੈਠੇ ਨੇ, ਉਹ ਹੱਸ ਕੇ ਕਹਿ ਰਿਹਾ, ਕਹਿੰਦਾ ਇੱਕੋ ਐਂ ਕਹਿੰਦਾ ਤੁਰਿਆ ਫਿਰਦਾ ਅੰਡਰਗਰਾਉਂਡ ਹੁੰਦਾ, ਕਹਿੰਦਾ ਅਸੀਂ ਉਹਦੇ ਤੇ ਕਾਰਵਾਈ। ਉਹ ਤੁਸੀਂ ਹਿੰਦੁਸਤਾਨ ਦੀ ਕੋਈ ਸਟੇਟ ਨਹੀਂ ਛੱਡੀ, ਤੁਸੀਂ ਹਰਿਆਣੇ 'ਚ ਪਿੱਛੇ ਭੱਜੇ ਫਿਰਦੇ ਹੋ, ਪੰਜਾਬ ਦੀ ਸਾਰੀ ਪੁਲਿਸ ਤੁਸੀਂ ਨੇ ਮਗਰ ਲਾਈ ਵੀ ਆ, ਤੁਸੀਂ ਉਹਨਾਂ ਨੂੰ, ਉਹਨਾਂ ਦੇ ਮਿਸਿਸ ਨੂੰ, ਪਰਿਵਾਰ ਨੂੰ ਅਰੈਸਟ ਹਾਊਸ ਕੀਤਾ ਵਾ। ਤੇ ਯਾਰ ਚੀਫ ਮਿਨਿਸਟਰ ਇਹੋ ਜਿਹੀਆਂ ਮਖੌਲਾਂ 'ਚ ਗੱਲਾਂ ਕਰੇ, ਸ਼ੋਭਾ ਨਹੀਂ ਦਿੰਦਾ।
ਬਿਲਕੁਲ, ਤੁਸੀਂ ਪਿਛਲੀਆਂ ਸਰਕਾਰਾਂ 'ਚ ਕਦੇ ਇਹੋ ਜਿਹੀ ਕਾਰਵਾਈ ਕਿਸੇ ਵਿਧਾਇਕ ਤੇ ਦੇਖੀ ਅੱਜ ਤੱਕ, ਜਿਵੇਂ ਇਹਨਾਂ ਨੇ ਆਪ ਤੋਂ ਚਾਰ ਪੰਜ ਵਿਧਾਇਕਾਂ ਤੇ ਕਾਰਵਾਈ ਕੀਤੀ ਆ?
ਨਹੀਂ ਨਹੀਂ, ਬਿਲਕੁਲ ਮਾਨ ਸਾਹਿਬ, ਕੋਈ ਕਦੇ ਦੇਖੋ ਅਕਾਲੀ ਦਲ ਦੀ ਵੀ ਬੜਾ ਲੰਮਾ ਸਮਾਂ ਸਰਕਾਰ ਰਹੀ, ਕਾਂਗਰਸ ਦੀ ਵੀ ਰਹੀ, ਇਹ ਆਪਣੇ ਕਲੀਗ ਹੁੰਦੇ ਨੇ, ਨਾਲ ਦੇ ਸਾਥੀ ਨੇ। ਜੇ ਉਹਨਾਂ ਦੀ ਗੱਲ ਉਹਨਾਂ ਨੇ ਕੋਈ ਕਹੀ ਆ, ਉਹਨੂੰ ਡੀਪਲੀ ਜਾ ਕੇ ਸੋਚਣਾ ਚਾਹੀਦਾ ਵੀ ਇਹਨਾਂ ਨੇ ਕੋਈ ਗੱਲ ਕਹੀ ਆ, ਕੋਈ ਸਰਕਾਰ ਦੀ ਇੱਥੇ ਗਲਤੀ ਤਾਂ ਨਹੀਂ। ਉਹਨੂੰ ਸੁਧਾਰਨ ਦੀ ਬਜਾਏ ਤੁਸੀਂ ਉਸ ਦੇ ਮਗਰ ਪੈ ਜਾਓ। ਇਹਦਾ ਤਾਂ ਇੱਕ ਇੱਕ ਮੈਂ ਜੋ ਸਮਝਦਾ, ਇਹਦਾ ਮਤਲਬ ਆ ਵੀ ਮਾਨ ਸਰਕਾਰ ਦੇ ਖਿਲਾਫ, ਦਿੱਲੀ ਵਾਲੇ ਕੇਜਰੀਵਾਲ ਦੇ ਖਿਲਾਫ, ਉਹਨਾਂ ਦੀ ਜੁੰਡਲੀ ਦੇ ਖਿਲਾਫ ਪੰਜਾਬ ਦੇ ਲੋਕ ਤਾਂ ਕੀ ਵੀ ਉਹਨਾਂ ਦੀ ਸਰਕਾਰ ਦੇ ਵਿੱਚੋਂ ਵੀ ਕੋਈ ਬੋਲਣ ਦੀ ਹਿੰਮਤ ਨਾ ਰੱਖੇ।
ਇਹ ਇਸ ਚੀਜ਼ ਵਾਸਤੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਮੈਸੇਜ ਕਰ ਰਹੇ ਨੇ। ਪਰ ਆ ਗਈ 27, ਫਿਰ ਅਸੀਂ ਦੇਖਾਂਗੇ ਇਹਨਾਂ ਵਿੱਚੋਂ ਸਾਰਿਆਂ ਨੇ ਜੇਲ੍ਹ ਜਾਣਾ। ਕੇਜਰੀਵਾਲ ਹੁਣੀ, ਸਿਸੋਦੀਏ ਹੁਣੀ ਤੇ ਸਤਿੰਦਰ ਜੈਨ ਹੁਣੀ ਹਜ਼ਾਰਾਂ ਕਰੋੜ ਰੁਪਏ ਦੇ ਵਿੱਚ ਜੇਲ੍ਹਾਂ ਚੋਂ ਨਿਕਲੇ, ਦਿੱਲੀਓਂ ਕੱਢੇ ਵੇ, ਇੱਥੇ ਪੰਜਾਬ ਸਾਡੇ ਲਿਆ ਕੇ ਸਿਰ ਦੇ ਉੱਤੇ ਬਿਠਾਤੇ ਤੇ ਸਾਡਾ ਪੰਜਾਬ ਦਾ ਬੇੜਾ ਗਰਕ ਕਰਤਾ। ਸਾਡੇ ਪੰਜਾਬ ਦਾ ਪੈਸਾ ਜਹਾਜ਼ਾਂ ਰਾਹੀਂ ਆਲੇ ਦੁਆਲੇ ਸਟੇਟਾਂ ਵਿੱਚ ਐਂ ਲਈ ਫਿਰਦੇ ਨੇ, ਕੋਠੀਆਂ ਸਰਕਾਰੀ, ਉਹਨਾਂ ਨੂੰ ਜਿਹੜਾ ਵੀਆਈਪੀ ਟਰੀਟਮੈਂਟ ਦਿੱਤਾ ਜਾਂਦਾ। ਬੜੀ ਤਕਲੀਫ ਹੋ ਰਹੀ ਆ। ਸਾਰੀ ਜਿਹੜੀ ਇੱਕ ਸਰਕਾਰ ਦੀਆਂ ਜ਼ਿੰਮੇਵਾਰੀਆਂ ਤੀ, ਇਹ ਸਰਕਾਰ ਭੱਜ ਕੇ ਤੇ ਇਹਨਾਂ ਨੇ ਇਹ ਕਲੰਕ ਲਾਤਾ ਵੀ ਜਿਹੜੀ ਸਰਕਾਰ ਆ ਉਹ ਇੰਨੀ ਨਲਾਇਕ ਹੋ ਸਕਦੀ ਆ।
ਬਿਲਕੁਲ। ਲਾਸਟ ਸਵਾਲ ਆ ਵੀ ਤੁਸੀਂ ਪਠਾਨ ਮਾਜਰੇ ਦੀ ਪਤਨੀ ਨਾਲ ਮੁਲਾਕਾਤ ਕਰਨ ਜਾਓਗੇ ਹਸਪਤਾਲ ਦੇ ਵਿੱਚ?
ਦੇਖੋ, ਗੱਲ ਦਿਲ ਕਰਦਾ ਮੇਰਾ ਐਜ ਏ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਇੱਕ ਸਾਡੀ ਅਸੀਂ ਆਪੋਜੀਸ਼ਨ 'ਚ ਬੈਠੇ ਆ ਵੀ ਪਰਿਵਾਰ ਨਾਲ ਇੰਨਾ, ਚਾਹੇ ਮੈਂ ਕਹਿੰਦਾ ਐਮਐਲਏ ਹੈ ਚਾਹੇ ਨਹੀਂ, ਸਾਡਾ ਵਾਸਤਾ ਨਹੀਂ, ਕਿਸੇ ਨਾਲ ਵੀ ਧੱਕਾ ਹੁੰਦਾ ਅਸੀਂ ਖੜਦੇ ਹਾਂ, ਅਸੀਂ ਜਾਂਦੇ ਹਾਂ। ਮੈਂ ਕੋਸ਼ਿਸ਼ ਕਰੂੰਗਾ, ਪਰ ਸਾਨੂੰ ਪਤਾ ਉੱਥੇ ਜਾ ਕੇ ਬੇਇੱਜ਼ਤੀ ਓ ਕਰਾਉਣੀ ਆ, ਕਿਉਂਕਿ ਉਹ ਕਿਸੇ ਨੂੰ ਮਿਲਣ ਨਹੀਂ ਦੇ ਰਹੇ। ਜਦ ਇਹ ਦੱਸਣ ਨਾ ਜੇ ਕੋਈ ਕ੍ਰਾਈਮ ਕੀਤਾ ਮਿਸਿਸ ਪਠਾਨ ਮਾਜਰਾ ਨੇ, ਕਾਰਵਾਈ ਕਿਉਂ ਨਹੀਂ ਕੀਤੀ? ਤਾਂ ਮੈਂ ਕਹਿੰਦਾ ਵੀ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ। ਜਿਹੜੇ ਇੱਥੇ ਜ਼ਿਲ੍ਹੇ ਪਟਿਆਲੇ ਦੇ ਖਾਸ ਕਰਕੇ ਜਿਹੜੇ ਐਮਐਲਏ ਤੁਰੇ ਫਿਰਦੇ ਨੇ, ਵਜ਼ੀਰ ਤੁਰੇ ਫਿਰਦੇ ਨੇ, ਇਹਨਾਂ ਨੂੰ ਹਾਅ ਦਾ ਨਾਅਰਾ ਮਾਰਨਾ ਚਾਹੀਦਾ ਤੇ ਸੱਚਾਈ ਤੇ ਨਾਲ ਖੜਨਾ ਚਾਹੀਦਾ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾ।
ਬਿਲਕੁਲ, ਮਹੰਤ ਹਰਵਿੰਦਰ ਸਿੰਘ ਖਨੌੜਾ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਬਿਲਕੁਲ ਹੱਕ ਦੇ ਵਿੱਚ ਹਾਂ ਦਾ ਨਾਅਰਾ ਜ਼ਰੂਰ ਮਾਰਿਆ, ਪਰ।